ਤੇ 50,000 ਰੁਪਏ ਦੀ ਪ੍ਰਤੀ ਏਕੜ ਮੁਆਵਜ਼ੇ ਦੀ ਕੀਤੀ ਮੰਗ। ਕਿਹਾ, ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹ ਸਥਿਤੀ ਦਾ ਸਾਹਮਣਾ ਕਰ ਰਿਹਾ Punjab. ਹੜ੍ਹਾਂ ਦੀ ਮਾਰ ਦੇ ਵਿਚਾਲੇ ਬਿੱਟੂ ਦਾ Punjab ਸਰਕਾਰ ਤੇ ਨਿਸ਼ਾਨਾ। ਹਰਿਆਣਾ ਨੂੰ ਪੀਣ ਦੇ ਲਈ ਪਾਣੀ ਦੇ ਦਿੰਦੀ ਮਾਨ ਸਰਕਾਰ, ਜੇ ਉਦੋਂ ਪਾਣੀ ਦਿੱਤਾ ਹੁੰਦਾ ਤਾਂ ਅੱਜ ਹਰਿਆਣਾ ਨਾਲ ਖੜਦਾ। ਡੇਰਾ ਬਾਬਾ ਨਾਨਕ ਦੇ ਵਿੱਚ ਕਰਤਾਰਪੁਰ ਕੋਰੀਡੋਰ ਦੇ ਨੇੜੇ ਸੁਖਬੀਰ ਬਾਦਲ ਨੇ ਕੀਤੀ ਅਰਦਾਸ। Punjab ਦੇ ਭਲੇ ਲਈ ਵਾਹਿਗੁਰੂ ਦੇ ਅੱਗੇ ਕੀਤੀ ਫਰਿਆਦ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ ਸੁਖਬੀਰ ਬਾਦਲ। ਪ੍ਰਧਾਨ ਮੰਤਰੀ ਨਰਿੰਦਰ Modi ਨੇ ਹੜ੍ਹਾਂ ਤੇ ਜਤਾਈ ਚਿੰਤਾ। ਮਨ ਕੀ ਬਾਤ ਦੇ ਵਿੱਚ ਬੋਲੇ, ਭਾਰੀ ਮੀਂਹ ਤੇ ਲੈਂਡਸਲਾਈਡ ਦੇ ਕਾਰਨ ਹੋਇਆ ਵੱਡਾ ਨੁਕਸਾਨ। ਮੁਸ਼ਕਿਲ ਘੜੀ ਦੇ ਵਿੱਚ ਫੌਜ ਦੇ ਜਵਾਨ ਬਣੇ ਲੋਕਾਂ ਦਾ ਸਹਾਰਾ। ਹੁਸ਼ਿਆਰਪੁਰ ਦੇ ਵਿੱਚ ਮੁੜ ਵਿਗੜ ਰਹੇ ਹਾਲਾਤ। ਚੋਅ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ ਨੌਜਵਾਨ, ਪਿੰਡ ਵਾਸੀਆਂ ਨੇ ਮੁਸ਼ੱਕਤ ਨਾਲ ਬਚਾਈ ਜਾਨ। ਫਿਰੋਜ਼ਪੁਰ ਦੇ ਵਿੱਚ ਹਬੀਬ ਕੇ ਪੱਤਨ ਦੇ ਨੇੜੇ ਸਤਲੁਜ ਦਰਿਆ ਦਾ ਧੂਸੀ ਬੰਨ੍ਹ ਹੋਇਆ ਕਮਜ਼ੋਰ। ਬੰਨ੍ਹ ਮਜ਼ਬੂਤ ਕਰਨ ਦੇ ਲਈ ਪਹੁੰਚੀ ਆਰਮੀ। ਨੇੜਲੇ ਪਿੰਡਾਂ ਦੇ ਲੋਕ ਵੀ ਦੇ ਰਹੇ ਸਾਥ। ਟਾਂਡਾ ਦੇ ਨੇੜੇ ਕਈ ਥਾਵਾਂ ਤੋਂ ਟੁੱਟਿਆ ਧੂਸੀ ਬੰਨ੍ਹ, ਨਾਲ ਲੱਗਦੇ ਪਿੰਡਾਂ ਦੇ ਵਿੱਚ ਭਰਨ ਲੱਗਿਆ ਬਿਆਸ ਦਰਿਆ ਦਾ ਪਾਣੀ। ਲੋਕਾਂ ਨੇ ਹੋਰਨਾਂ ਥਾਵਾਂ ਤੋਂ ਕਮਜ਼ੋਰ ਬੰਨ੍ਹ ਦੀ ਮੁਰੰਮਤ ਦੀ ਕੀਤੀ ਮੰਗ। ਅਜਨਾਲਾ ਦੇ 50 ਤੋਂ ਵੱਧ ਪਿੰਡ ਅਜੇ ਵੀ ਹੜ੍ਹ ਦੀ ਲਪੇਟ ਵਿੱਚ। ਨੈਸ਼ਨਲ ਹਾਈਵੇ ਹੋਇਆ ਜਲਥਲ, ਰਾਹਤ ਬਚਾਅ ਕੰਮ ਲਗਾਤਾਰ ਜਾਰੀ। ਮੁੜ ਡਰਾਉਣ ਲੱਗਿਆ ਬਿਆਸ ਦਰਿਆ, ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਿਆ ਪਾਣੀ ਦਾ ਪੱਧਰ। 2 ਲੱਖ ਕਿਊਸਿਕ ਤੋਂ ਵੱਧ ਛੱਡਿਆ ਜਾ ਰਿਹਾ ਪਾਣੀ। ਸੰਗਰੂਰ ਦੇ ਖਨੌਰੀ ਦੇ ਵਿੱਚ ਉਫਾਨ ਤੇ ਘੱਗਰ ਦਰਿਆ, ਰਾਤੋਂ ਰਾਤ 2 ਫੁੱਟ ਵਧਿਆ ਪਾਣੀ। ਫਿਕਰਾਂ ਦੇ ਵਿੱਚ ਕੰਢੀ ਇਲਾਕੇ ਦੇ ਲੋਕ। ਸੂਬੇ ਭਰ ਦੇ ਵਿੱਚ ਭਾਰੀ ਮੀਂਹ ਨੇ ਵਧਾਈ ਪਰੇਸ਼ਾਨੀ। ਜਲੰਧਰ, ਕੋਟਕਪੂਰਾ, ਸੰਗਰੂਰ ਦੇ ਵਿੱਚ ਸੜਕਾਂ ਹੋਈਆਂ ਜਲਥਲ, ਘਰਾਂ ਦੇ ਅੰਦਰ ਤੱਕ ਵੜਿਆ ਪਾਣੀ। ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ ਕੰਧ ਬਣੀ ਕਾਲ। ਸਾਈਕਲ ਤੇ ਜਾ ਰਹੇ ਬਜ਼ੁਰਗ ਤੇ ਅਚਾਨਕ ਡਿੱਗੀ ਕੰਧ, ਮੌਕੇ ਤੇ ਹੋਈ ਮੌਤ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਲਗਾਤਾਰ ਮਹਾ ਕਵਰੇਜ ਜਾਰੀ ਹੈ। ਸ਼ੁਰੂਆਤ ਕਰਦੇ ਹਾਂ ਸਵੇਰੇ ਦੀ ਅਹਿਮ ਖਬਰ ਤੋਂ। ਸੀਐਮ ਮਾਨ ਨੇ ਪ੍ਰਧਾਨ ਮੰਤਰੀ Modi ਨੂੰ ਚਿੱਠੀ ਲਿਖੀ ਹੈ। 60,000 ਕਰੋੜ ਰੁਪਏ ਦਾ ਬਕਾਇਆ ਫੰਡ ਜਾਰੀ ਕਰਨ ਦੀ ਮੰਗ ਕੀਤੀ ਹੈ। 50,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦੀ ਮੰਗ ਕੀਤੀ ਹੈ। ਤਾਂ ਹੜ੍ਹਾਂ ਦੇ ਨੁਕਸਾਨ ਦੀ ਮੁਆਵਜ਼ਾ ਰਾਸ਼ੀ 50,000 ਰੁਪਏ ਤੱਕ ਵਧਾਈ ਜਾਵੇ, ਸੀਐਮ ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਔਰ Punjab ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹ ਦੀ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ। ਇਸ ਚਿੱਠੀ ਦੇ ਵਿੱਚ ਸੀਐਮ Bhagwant Mann ਨੇ ਜ਼ਿਕਰ ਕੀਤਾ ਹੈ। Punjab ਦੇ 1000 ਪਿੰਡ ਅਤੇ ਲੱਖਾਂ ਲੋਕ ਪ੍ਰਭਾਵਿਤ ਨੇ, ਉਹਨਾਂ ਨੇ ਕਿਹਾ ਹੈ।
ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਹੁਸ਼ਿਆਰਪੁਰ ਵਿੱਚ ਸਭ ਤੋਂ ਜ਼ਿਆਦਾ ਇਸ ਵੇਲੇ ਹਾਲਾਤ ਖਰਾਬ ਨੇ, ਹੜ੍ਹ ਆਏ ਨੇ ਔਰ ਹੜ੍ਹ ਪ੍ਰਭਾਵਿਤ ਇਹ ਜ਼ਿਲ੍ਹੇ ਬਣੇ ਹੋਏ ਨੇ। ਤਾਂ ਕਰੀਬ 3 ਲੱਖ ਏਕੜ ਖੇਤੀਬਾੜੀ ਜ਼ਮੀਨ ਡੁੱਬ ਗਈ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਜਿਨ੍ਹਾਂ ਦੇ ਸਹਾਰਾ ਸਿਰਫ ਇੱਕਮਾਤਰ ਜ਼ਮੀਨ ਚੋਂ ਨਿਕਲਦੀ ਫਸਲ ਹੈ, ਤਾਂ ਉਹਨਾਂ ਦੇ ਖੇਤਾਂ ਦੇ ਖੇਤ ਡੁੱਬ ਗਏ ਨੇ। ਔਰ ਸਿਰਫ ਖੇਤ ਨਹੀਂ ਬਲਕਿ ਘਰਾਂ ਦੇ ਵਿੱਚ ਜੋ ਸਮਾਨ ਹੁੰਦਾ, ਜ਼ਰੂਰਤ ਦਾ ਸਮਾਨ ਹੁੰਦਾ ਹੈ, ਇੱਥੋਂ ਤੱਕ ਕਿ ਇੱਕ ਇੱਕ ਚੀਜ਼ ਜਿਹੜੀ ਹੈ ਉਹ ਸਾਰੀ ਡੁੱਬ ਚੁੱਕੀ ਹੈ। ਤਾਂ ਇਸੇ ਸੰਬੰਧਤ ਤੇ ਚਿੱਠੀ ਲਿਖੀ ਗਈ ਹੈ। ਸੀਐਮ ਮਾਨ ਨੇ ਇਹ ਮੰਗ ਕੀਤੀ ਹੈ PM Modi ਤੋਂ ਕਿ ਰਾਹਤ ਜਿਹੜੀ ਹੈ ਦਿੱਤੀ ਜਾਵੇ ਕਿਸਾਨਾਂ ਲਈ, ਮੁਆਵਜ਼ਾ ਰਾਸ਼ੀ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ ਔਰ ਜਿਹੜੀ ਮਦਦ ਹੈ ਉਹ ਦਿੱਤੀ ਜਾਵੇ। ਅੱਗੇ ਵਧਦੇ ਹਾਂ, ਉਧਰ ਰਾਜ ਸਭਾ ਸਾਂਸਦ ਹਰਭਜਨ ਸਿੰਘ ਦੀ PM Modi ਨੂੰ ਚਿੱਠੀ ਗਈ ਹੈ। ਤਾਂ PM Modi ਨੂੰ ਉਹਨਾਂ ਨੇ Punjab ਦੇ ਹਾਲਾਤ ਦੇ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ Punjab ਨੂੰ ਤੁਰੰਤ ਕੇਂਦਰੀ ਸਹਾਇਤਾ ਦਿੱਤੀ ਜਾਵੇ, ਉਸ ਦੀ ਲੋੜ ਹੈ। ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫੌਜ ਤੇ ਐਨਡੀਆਰਐਫ ਦੀ ਤੈਨਾਤੀ ਹੋਵੇ, ਉਹਨਾਂ ਨੇ ਕਿਹਾ, ਔਰ ਕਿਸਾਨਾਂ ਦੇ ਲਈ ਵਿੱਤੀ ਤੇ ਖੇਤੀਬਾੜੀ ਸਹਾਇਤਾ ਯਕੀਨੀ ਬਣਾਈ ਜਾਵੇ, ਹੜ੍ਹ ਪੀੜਤਾਂ ਨੂੰ ਭੋਜਨ ਤੇ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾਵੇ। ਸਭ ਤੋਂ ਪਹਿਲ ਇਹ ਹੈ ਕਿ ਖਾਣ ਪੀਣ ਦਾ ਸਮਾਨ ਜਿਹੜਾ ਹੈ ਪੁੱਜਦਾ ਹੋਵੇ। ਔਰ ਅਜਿਹੇ ਦੇ ਵਿੱਚ ਲੋਕ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਸਮੱਸਿਆ ਆ ਰਹੀ ਹੈ, ਪੀਣ ਵਾਲਾ ਪਾਣੀ ਜਿਹੜਾ ਉਸ ਦੀ ਲੋੜ ਹੈ। ਤਾਂ ਇਸ ਦੇ ਚੱਲਦੇ ਇਹ ਚਿੱਠੀ ਜਿਹੜੀ ਹੈ ਉਹ ਰਾਜ ਸਭਾ ਸਾਂਸਦ ਨੇ ਵੀ ਲਿਖੀ ਹੈ, ਹਰਭਜਨ ਸਿੰਘ ਨੇ ਲਿਖੀ ਹੈ। ਤਾਂ ਦੇਖਣਾ ਹੋਏਗਾ ਕਿ ਕੁਝ ਆਉਣ ਵਾਲੇ ਸਮੇਂ 'ਚ ਮਦਦ ਹੁੰਦੀ ਹੈ। ਉਧਰ ਹੜ੍ਹਾਂ ਦੀ ਮਾਰ ਦੇ ਵਿਚਾਲੇ ਬਿੱਟੂ ਨੇ Punjab ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਹਰਿਆਣਾ ਨੇ ਪੀਣ ਦੇ ਲਈ ਪਾਣੀ ਮੰਗਿਆ ਸੀ ਤਾਂ ਦੇ ਦਿੰਦੇ, ਇਹ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਹੈ। ਅੱਜ ਹਰਿਆਣਾ ਨੂੰ ਚਿੱਠੀ ਲਿਖਣੀ ਪੈ ਰਹੀ ਹੈ ਕਿ ਸਾਡੇ ਤੋਂ ਪਾਣੀ ਲੈ ਲਓ, ਜੇ ਉਦੋਂ ਪਾਣੀ ਦਿੱਤਾ ਹੁੰਦਾ ਤਾਂ ਅੱਜ ਹਰਿਆਣਾ ਨਾਲ ਖੜਦਾ। ਔਰ ਰਵਨੀਤ ਬਿੱਟੂ ਦੀ ਮੁੱਖ ਮੰਤਰੀ ਮਾਨ ਨੂੰ ਅਪੀਲ ਹੈ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਣ ਔਰ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਦੇ ਕੋਲ ਚੱਲਣ, ਤਾਂ ਸਾਰੇ ਮਿਲ ਕੇ ਗ੍ਰਹਿ ਮੰਤਰੀ ਤੋਂ ਸਮਾਂ ਲੈਂਦੇ ਹਾਂ, ਰਵਨੀਤ ਬਿੱਟੂ ਨੇ ਕਿਹਾ ਹੈ। ਸੋ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਹਰਿਆਣਾ ਨੇ ਚਿੱਠੀ ਲਿਖੀ ਸੀਐਮ ਮਾਨ ਨੂੰ, ਉਹਨਾਂ ਨੇ ਕਿਹਾ ਕਿ ਮਦਦ ਦੀ ਲੋੜ ਹੈ, ਤਾਂ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਸਾਡੇ ਤੋਂ ਪਾਣੀ ਜਿਹੜਾ ਹੈ ਉਹ ਜ਼ਿਆਦਾ ਜੇਕਰ ਅਸੀਂ ਉੱਥੇ ਛੱਡ ਦਈਏ ਤਾਂ ਇਸ ਨੂੰ ਲੈ ਕੇ ਮਨਾ ਕਰ ਦਿੱਤਾ ਗਿਆ ਹਰਿਆਣਾ ਦੇ ਵੱਲੋਂ। ਤੇ ਜਿਸ ਤੋਂ ਬਾਅਦ ਨਿਸ਼ਾਨਾ ਵੀ ਸਾਧਿਆ ਗਿਆ Punjab ਦੇ ਵੱਲੋਂ ਹਰਿਆਣਾ ਤੇ ਕਿ ਹੁਣ ਪਾਣੀ ਕਿਉਂ ਨਹੀਂ ਲਿਆ ਜਾ ਰਿਹਾ, ਵਾਧੂ ਪਾਣੀ ਕਿਉਂ ਨਹੀਂ ਲਿਆ ਜਾ ਰਿਹਾ। ਤੇ ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਦੇ ਵੱਲੋਂ ਇਹ ਨਿਸ਼ਾਨਾ Punjab ਸਰਕਾਰ ਤੇ ਸਾਧਿਆ ਗਿਆ।
ਇਹ ਬੜੀ ਅਲਾਰਮਿੰਗ ਸਥਿਤੀ ਆ। ਇਹਦੇ ਵਿੱਚ ਦੇਖੋ ਕਈ ਗੱਲਾਂ ਨਾ, ਇਹ ਪ੍ਰਮਾਤਮਾ, ਮੈਂ ਇਹਨੂੰ ਹੋਰ ਸਿਆਸੀ ਰੰਗ ਨਹੀਂ ਦੇਣਾ ਚਾਹੁੰਦਾ। ਇਹ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਐਸੇ ਨੇ ਨਾ, ਦੇਖੋ ਇਹਨਾਂ ਨੇ ਇੱਕ ਮੁੱਦਾ ਬਣਾਇਆ। ਦੇਖੋ, ਪ੍ਰਮਾਤਮਾ ਵੀ ਸਭ ਦਾ ਹੈ ਪ੍ਰਮਾਤਮਾ। ਇਹ ਹਰਿਆਣਾ ਜੇ ਪੀਣ ਨੂੰ ਪਾਣੀ ਮੰਗ ਰਿਹਾ ਸੀ, ਅੱਜ ਦੇਖੋ ਉਹੀ ਗੱਲ ਦੇਖੋ ਨਾ, ਮੈਂ ਅੱਜ ਸੋਚ ਰਿਹਾ ਸੀ, ਦੇਖੋ ਕੀ ਰੱਬ ਦੇ ਰੰਗ ਨੇ। ਉਹਨਾਂ ਨੇ ਹਰਿਆਣੇ ਨੇ ਪੀਣ ਨੂੰ ਪਾਣੀ ਮੰਗਿਆ, ਪੀਣ ਨੂੰ ਮੰਗਿਆ ਸੀ ਨਾ, ਤੇ Punjab ਤਾਂ ਐਡਾ ਬੜਾ ਦਿਲ ਆ, ਪੀਣ ਨੂੰ ਪਾਣੀ ਦੇਣ ਨੂੰ ਕੀ ਸੀ ਜੀ? 4 ਦਿਨ 5 ਦਿਨ ਪੀਣ ਨੂੰ ਪਾਣੀ ਨਹੀਂ ਦੇ ਸਕਦੇ ਸੀ। ਅੱਜ ਹਰਿਆਣੇ ਨੂੰ ਚਿੱਠੀ ਲਿਖਣੀ ਪੈ ਰਹੀ ਹੈ ਤੁਹਾਨੂੰ ਵੀ ਸਾਤੋਂ ਪਾਣੀ ਲੈ ਲਓ। ਜੇ ਉਦੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਹੁੰਦਾ ਤੇ ਅੱਜ ਉਹ ਸਾਡੇ ਨਾਲ ਖੜੇ ਹੁੰਦੇ। ਇਸ ਕਰਕੇ ਯਾਰ ਆਪਾਂ ਅਲੱਗ ਕਿਵੇਂ ਹੋ ਗਏ? ਆਪਾਂ ਤਾਂ ਇੱਕ ਸਟੇਟ ਸੀ, ਐਵੇਂ ਅਲੱਗ ਕਰ ਕਰਕੇ ਪਹਿਲਾਂ ਤਾਂ ਜੱਬ ਪਾਇਆ, ਸਾਡੀ ਤਾਕਤ ਚਲੀ ਗਈ। ਪਰ ਆਪਾਂ ਪਹਿਲਾਂ ਆਪਣਾ ਦੇਸ਼ ਆ, ਫਿਰ ਆਪਾਂ ਸਾਰੇ ਇਕੱਠੇ ਆ। ਤੇ ਇਸ ਕਰਕੇ ਆਪਾਂ ਜਦ ਹਰੇਕ ਨਾਲ ਲੜਾਈ ਪਾ ਲੈਂਦੇ ਆ ਤੇ ਔਖੇ ਵਕਤ ਆਪਣੀ ਮਦਦ ਕੌਣ ਕਰਨ ਆਊ? ਜਦੋਂ ਆਪਣੇ ਕੋਲ ਮਾੜਾ ਜਿਹਾ ਵੀ ਚੰਗਾ ਸਾਹ ਹੁੰਦਾ ਏ, ਆਪਾਂ ਜਦੀ ਉਹ ਲੋਕ ਅਹਿਸਾਨ ਮੰਨਦੇ ਆ, ਆਪਣਾ ਵੀ ਢਿੱਡ ਭਰਿਆ। ਪਰ ਇਹ ਇਹੋ ਜਿਹੇ ਕੁਛ ਅਣਜਾਣ ਬੰਦੇ ਆ, ਇਹੋ ਜਿਹੀਆਂ ਜ਼ਹਿਰਾਂ ਘੋਲਦੇ ਆ, ਐਸੀਆਂ ਲੜਾਈਆਂ ਪਾਉਂਦੇ ਆ, ਤੇ ਜਦੋਂ ਲੋੜ ਸਾਨੂੰ ਪੈਂਦੀ ਆ ਉਸ ਵੇਲੇ ਕੋਈ ਮਦਦ ਕਰਨ ਨਹੀਂ ਆਉਂਦਾ, ਕਿਉਂਕਿ ਤੁਸੀਂ ਕਦੇ ਕਿਸੇ ਨਾਲ ਖੜੇ ਨਹੀਂ, ਕਿਸੇ ਨਾਲ ਮਦਦ ਨਹੀਂ ਕੀਤੀ। ਇਸ ਕਰਕੇ Punjab ਹਰਿਆਣੇ ਦੇ ਲੋਕ ਇੱਕ ਨੇ। ਜਦੋਂ ਕੋਈ ਐਜੀਟੇਸ਼ਨ ਹੁੰਦਾ ਇੱਕ ਲੜਦੇ ਆ ਨਹੀਂ, ਲੜਾਈ ਕਿਸਾਨ ਮਜ਼ਦੂਰ ਲੜੇ ਕਿ ਨਹੀਂ? ਤੁਸੀਂ ਜਦੋਂ ਆਉਂਦੇ ਹੋ ਕਲੇਸ਼ ਪਾ ਦਿੰਦੇ ਹੋ ਆਪਸ ਵਿੱਚ। ਤੇ ਅੱਜ ਮੈਂ ਉਸ ਵੇਲੇ ਸੋਚ ਰਿਹਾ ਸੀ ਸਵੇਰੇ ਵੀ ਇਸ ਬੰਦਾ ਜੇ ਉਹਨਾਂ ਨੂੰ 4 ਦਿਨ ਦਾ ਪਾਣੀ ਦੇ ਦਿੰਦਾ, ਅੱਜ ਜਦੋਂ ਉਹਨਾਂ ਨੂੰ ਚਿੱਠੀ ਲਿਖੀ ਵੀ ਲੈ ਲਓ ਪਾਣੀ, ਤਾਂ ਸਾਡੀ ਉਹ ਖੜੇ ਹੁੰਦੇ ਕਿ ਨਾਲ ਨਾ ਖੜੇ ਹੁੰਦੇ? ਅੱਜ ਕੀ ਕਹਿਣ ਜੋਗੇ ਆ ਉਹਨਾਂ ਨੂੰ ਵੀ ਭਾਈ ਸਾਨੂੰ ਤਾਂ ਤੁਸੀਂ ਪੀਣ ਨੂੰ ਪਾਣੀ ਨਹੀਂ ਦਿੱਤਾ ਸੀ, ਅਸੀਂ ਹੁਣ ਕੀ ਕਰੀਏ? ਤੁਹਾਡੇ ਬੀਜੇਪੀ ਦੇ ਪ੍ਰਧਾਨ ਤੇ ਉਹਨਾਂ ਦੇ ਸਾਡੇ, ਮੈਂ ਦਿੱਲੀ 'ਚ ਬੈਠਾ, ਸਾਨੂੰ ਕਹਿਣ ਵੀ ਚਲੋ, ਅਕਾਲੀ ਦਲ ਨੂੰ ਕਹਿਣ, ਹੋਰ ਪਾਰਟੀਆਂ ਸਾਰੀਆਂ ਉਹਨਾਂ ਨੂੰ ਕਹਿਣ, ਚੱਲਣ ਲੈ ਕੇ ਪ੍ਰਾਈਮ ਮਿਨਿਸਟਰ ਕੋਲ, ਲੈਣ ਟਾਈਮ ਹੋਮ ਮਿਨਿਸਟਰ ਸਾਹਿਬ ਕੋਲ।
ਪਰ ਬਿੱਟੂ ਜੀ, ਮੰਤਰੀ ਬਰਿੰਦਰ ਗੋਇਲ ਕਹਿੰਦੇ ਨੇ, ਕਹਿੰਦੇ ਸਾਰੀ ਸਿਚੁਏਸ਼ਨ ਉਹਨਾਂ ਨੇ
ਇੱਕ ਗੱਲ ਮੈਂ ਉਹ ਵੀ ਜਵਾਬ ਦਿੰਦਾ, ਇੱਕ ਗੱਲ ਹੋਰ ਸੁਣ ਲਓ, ਛੱਡੋ ਯਾਰ ਇਹਨਾਂ ਨੂੰ ਕੀ। ਇੱਕ ਗੱਲ ਮੇਰੀ ਹੋਰ ਸੁਣੋ, ਨਾਲੇ Bhagwant Mann ਦਾ ਤੁਸੀਂ ਨਾਲ ਬਿਆਨ ਜ਼ਰੂਰ ਚਲਾਇਓ। ਮੈਂ ਵੀ ਉਹ ਗੱਲ ਮੰਨਦਾ ਬਈ ਇੰਨਾ ਜਿਹੜਾ ਕੁਦਰਤੀ ਆਫਤ ਆਉਂਦੀ ਆ, ਉਹਦਾ ਹਰ ਡੀਸੀ ਕੋਲ ਸੌਆਂ ਕਰੋੜ ਰੁਪਈਆ ਫੰਡ ਪਿਆ ਹੁੰਦਾ। ਉਹ ਫੰਡ ਆ ਜਿਹੜਾ ਉਹ ਇਸ ਵੇਲੇ ਬਹਾ ਦੋ ਪਾਣੀ ਵਾਂਗੂ, ਉਹ ਸਾਂਭ ਕੇ ਕਿਹਦੇ ਲਈ ਰੱਖਣਾ ਜੀ?
ਅੱਗੇ ਵਧਦੇ ਹਾਂ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਕਰਤਾਰਪੁਰ ਕੋਰੀਡੋਰ ਦੇ ਨੇੜੇ ਸੁਖਬੀਰ ਬਾਦਲ ਪਹੁੰਚੇ ਨੇ ਔਰ ਉਹਨਾਂ ਨੇ ਅਰਦਾਸ ਕੀਤੀ ਹੈ। ਤਾਂ Punjab ਦੇ ਭਲੇ ਲਈ ਅਰਦਾਸ ਕੀਤੀ ਗਈ ਹੈ, Punjab ਨੂੰ ਆਫਤ ਤੋਂ ਰਾਹਤ ਦੇ ਲਈ ਉਹਨਾਂ ਨੇ ਅਰਦਾਸ ਕੀਤੀ ਹੈ। ਤਾਂ ਦੱਸਦੇ ਕਿ ਵੱਖੋ-ਵੱਖ ਥਾਈਂ ਸੁਖਬੀਰ ਬਾਦਲ ਪਹੁੰਚ ਰਹੇ ਨੇ, ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਕੀਤਾ ਜਾ ਰਿਹਾ ਹੈ ਔਰ ਇਹ ਵੀ ਦਾਅਵਾ ਉਹਨਾਂ ਨੇ ਕੀਤਾ ਸੀ ਕਿ ਜਿੰਨੀ ਮਦਦ ਹੋ ਸਕੇਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾਵੇਗੀ। ਤਾਂ ਹੁਣ ਅਰਦਾਸ ਕੀਤੀ ਗਈ ਹੈ। ਉਧਰ ਪ੍ਰਧਾਨ ਮੰਤਰੀ Modi ਨੇ ਹੜ੍ਹਾਂ ਤੇ ਚਿੰਤਾ ਪ੍ਰਗਟਾਈ ਹੈ। ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਪ੍ਰਧਾਨ ਮੰਤਰੀ ਬੋਲੇ ਨੇ, ਹੜ੍ਹਾਂ ਤੇ ਮੀਂਹ ਦੇ ਕਾਰਨ ਬਹੁਤ ਸਾਰੇ ਘਰ ਤਬਾਹ ਹੋ ਗਏ ਨੇ। ਉਹਨਾਂ ਨੇ ਕਿਹਾ ਹੈ ਭਾਰੀ ਬਰਸਾਤ ਤੇ ਲੈਂਡਸਲਾਈਡ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ ਔਰ ਫੌਜ ਨੇ ਆਫਤ ਦੇ ਸਮੇਂ ਲੋਕਾਂ ਦੀ ਮਦਦ ਕੀਤੀ ਹੈ। ਪ੍ਰਧਾਨ ਮੰਤਰੀ Modi ਦਾ ਇਹ ਕਹਿਣਾ ਹੈ। ਤਾਂ ਇਹ ਜ਼ਿਕਰ ਅੱਜ ਜੋ ਮਨ ਕੀ ਬਾਤ ਪ੍ਰੋਗਰਾਮ ਹੈ ਉਸ 'ਚ ਕੀਤਾ ਗਿਆ ਹੈ।
गए परिवार के।
पानी के तेज पिछले कुछ हफ्तों में हमने बाढ़ और भूस्खलन का बड़ा कहर देखा है। कहीं घर उजड़ गए, कहीं खेत डूब गए, परिवार के परिवार उजड़ गए। पानी के तेज बहाव में कहीं पुल बह गए, सड़कें बह गई, लोगों का जीवन संकट में फंस गया। इन घटनाओं ने हर हिंदुस्तानी को दुखी किया है। जिन परिवारों ने अपने प्रियजन खोए, उनका दर्द हम सबका दर्द है। जहां भी संकट आया, वहां के लोगों को बचाने के लिए हमारे एनडीआरएफ, एसडीआरएफ के जवान, अन्य सुरक्षा बल, हर कोई दिन रात जुटे रहे। जवानों ने तकनीक का सहारा भी लिया है। थर्मल कैमरे, लाइव डिटेक्टर, स्नीफर डॉग्स और ड्रोन सर्विलेंस, ऐसे अनेक आधुनिक संसाधनों के सहारे राहत कार्य में तेजी लाने की भरपूर कोशिश की गई। इस दौरान हेलीकॉप्टर से राहत सामग्री पहुंचाई गई, घायलों को एयरलिफ्ट किया गया। आपदा की घड़ी में सेना मददगार बनकर सामने आई। स्थानीय लोग, सामाजिक कार्यकर्ता, डॉक्टर, प्रशासन, संकट की इस घड़ी में सभी ने हर संभव प्रयास किया। मैं ऐसे हर नागरिक को हृदय से धन्यवाद देता हूं जिन्होंने इस कठिन समय में मानवीयता को सबसे ऊपर रखा हुआ है।
ਅੱਗੇ ਵਧਦੇ ਹਾਂ ਤਾਂ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਨੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਇੱਥੇ ਵਹਿ ਰਹੇ ਚੋਅ ਉਫਾਨ ਤੇ ਆ ਚੁੱਕੇ ਨੇ ਔਰ ਇਸ ਵਿਚਾਲੇ ਪਿੰਡ ਪੱਟੀ ਦਾ ਇੱਕ ਭਿਆਨਕ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਨੌਜਵਾਨ ਚੋਅ ਨੂੰ ਪਾਰ ਕਰਦਿਆਂ ਪਾਣੀ ਦੇ ਵਹਾਅ 'ਚ ਰੁੜ ਗਿਆ ਹੈ ਔਰ ਇਸ ਤੋਂ ਬਾਅਦ ਪਿੰਡ ਵਾਸੀਆਂ ਨੇ ਮੁਸ਼ੱਕਤ ਦੇ ਨਾਲ ਨੌਜਵਾਨ ਦੀ ਜਾਨ ਬਚਾਈ ਹੈ। ਸਾਫ਼ ਤੌਰ ਤੇ ਤਸਵੀਰਾਂ ਵੇਖਿਆ ਜਾ ਸਕਦੀਆਂ ਨੇ। ਮੋਟਰਸਾਈਕਲ ਲੈ ਕੇ, ਬਾਈਕ ਲੈ ਕੇ ਇੱਥੋਂ ਗੁਜ਼ਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬਾਈਕ ਨੂੰ ਫੜੇ ਇੱਥੇ ਖੜਾ ਹੋਇਆ ਇਹ ਨਜ਼ਰ ਆ ਰਿਹਾ ਨੌਜਵਾਨ ਔਰ ਇੱਥੇ ਇਹ ਨਾਲ ਹੀ ਵਹਿ ਜਾਂਦਾ, ਪਰ ਬਹੁਤ ਮੁਸ਼ਕਲ ਦੇ ਨਾਲ ਇਹ ਜਿਹੜੇ ਨੌਜਵਾਨ ਜਾ ਰਹੇ ਨੇ, ਇਹਨਾਂ ਨੇ ਇੱਕ ਕਿਸਮ ਦੇ ਨਾਲ ਅਸੀਂ ਕਹਿ ਸਕਦੇ ਹਾਂ ਹਿਊਮਨ ਚੇਨ ਬਣਾਈ ਹੈ, ਉਸ ਟਾਈਪ ਦੇ ਨਾਲ ਇਹਨਾਂ ਨੇ ਇਸ ਨੌਜਵਾਨ ਨੂੰ ਬਚਾਇਆ ਹੈ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਤੋਂ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ। ਸਭ ਤੋਂ ਪਹਿਲਾਂ News18 Punjab ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ ਕਿ ਕਿਸ ਤਰੀਕੇ ਇਸ ਨੌਜਵਾਨ ਦੀ ਜਾਨ ਬਚਾਈ ਹੈ, ਲੇਕਿਨ ਖਤਰਾ ਜਿਹੜਾ ਹੈ ਅਸੀਂ ਕਹਿ ਸਕਦੇ ਹਾਂ ਮੁੱਲ ਲਿਆ ਗਿਆ, ਕਿਉਂਕਿ ਇੰਨੇ ਜ਼ਿਆਦਾ ਵਹਾਅ ਦੇ ਪਾਣੀ ਦੇ ਵਿੱਚੋਂ ਗੋਡੇ ਗੋਡੇ ਤੋਂ ਵੀ ਜ਼ਿਆਦਾ ਪਾਣੀ ਹੈ, ਤਾਂ ਫਿਰ ਕਿਵੇਂ ਇੱਥੋਂ ਲੰਘਿਆ ਜਾ ਸਕਦਾ ਸੀ? ਸਮਝਦਾਰੀ ਦੀ ਲੋੜ ਹੈ।
ਹੁਣ ਨਹੀਂ ਜਾਂਦਾ।
ਵੱਡੀ ਖਬਰ ਆ ਰਹੀ ਹੈ ਇਸ ਵੇਲੇ, Punjab ਦੇ ਵਿੱਚ ਸਕੂਲਾਂ 'ਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। 3 ਸਤੰਬਰ ਤੱਕ Punjab ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਹੜ੍ਹਾਂ ਦੇ ਮੱਦੇਨਜ਼ਰ Punjab ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਸੋ ਦੱਸ ਦਈਏ ਕਿ ਐਤਵਾਰ ਤੱਕ, ਯਾਨੀ ਕਿ ਅੱਜ ਤੱਕ ਹੀ ਛੁੱਟੀਆਂ ਸਨ। 1 ਸਤੰਬਰ ਤੋਂ ਸਕੂਲ ਲੱਗਣੇ ਸਨ, ਪਰ ਹੁਣ ਜੋ ਹਾਲਾਤ ਨੇ, ਜੋ ਅੱਜ ਮੌਸਮ ਬਣਿਆ ਹੋਇਆ, ਜਿਸ ਤਰੀਕੇ Punjab 'ਚ ਬਰਸਾਤ ਪੈ ਰਹੀ ਹੈ, ਅੱਜ ਹਾਈ ਅਲਰਟ ਹੈ 2 ਦਿਨ ਬਰਸਾਤ ਦਾ, ਉਸ ਤੋਂ ਬਾਅਦ ਕੀ ਕੁਝ ਹਾਲਾਤ ਹੋਣਗੇ ਇਹ ਅਜੇ ਸਮਾਂ ਦੱਸੇਗਾ। ਪਰ ਇਸ ਦੇ ਵਿਚਾਲੇ ਬੱਚਿਆਂ ਨੂੰ ਲੈ ਕੇ ਕਿਸੇ ਵੀ ਕਿਸਮ ਦਾ Punjab ਸਰਕਾਰ ਰਿਸਕ ਨਹੀਂ ਲੈਣਾ ਚਾਹੁੰਦੀ, ਨਾ ਹੀ ਜੋਖਿਮ ਲੈਣਾ ਚਾਹੁੰਦੀ। ਸਿੱਧੇ ਤੌਰ ਤੇ Punjab 'ਚ ਹੁਣ ਛੁੱਟੀਆਂ ਜਿਹੜੀਆਂ ਨੇ ਵਧਾ ਦਿੱਤੀਆਂ ਗਈਆਂ ਨੇ, ਤਾਂ 3 ਸਤੰਬਰ ਤੱਕ Punjab ਦੇ ਸਕੂਲਾਂ 'ਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ 3 ਦਿਨ ਹੋਰ ਜਿਹੜਾ ਸਕੂਲ ਨਹੀਂ ਜਾਣਗੇ ਬੱਚੇ। ਔਰ ਜਿਸ ਤਰੀਕੇ ਕੰਮਕਾਰ ਜੋ ਸਕੂਲਾਂ 'ਚ ਜੇਕਰ ਆਨਲਾਈਨ ਕਲਾਸਿਸ ਚੱਲ ਰਹੀਆਂ ਨੇ, ਉਸੇ ਤਰੀਕੇ ਜਿਹੜਾ ਬੱਚਿਆਂ ਦਾ ਉਹ ਕੰਮ ਹੋਏਗਾ, ਪਰ ਸਕੂਲ ਨਹੀਂ ਜਾਣਗੇ। ਤਾਂ ਛੁੱਟੀਆਂ 'ਚ ਵਾਧਾ ਕਰ ਦਿੱਤਾ ਗਿਆ ਹੈ ਮੌਸਮ ਨੂੰ ਵੇਖਦੇ ਹੋਏ, ਕਿਉਂਕਿ ਬਰਸਾਤ ਬੇਹੱਦ ਪੈ ਰਹੀ ਹੈ। ਖਾਸ ਤੌਰ ਤੇ ਰਾਤ ਤੋਂ ਹੀ ਬੇਹੱਦ ਤੇਜ਼ ਬਰਸਾਤ ਹੈ, ਜਿਸ ਦੀ ਵਜ੍ਹਾ ਦੇ ਨਾਲ ਜਿੱਥੇ ਗਲੀਆਂ ਨਾਲੀਆਂ 'ਚ ਪਾਣੀ ਭਰਿਆ, ਤਾਂ ਸੁਭਾਵਿਕ ਤੌਰ ਤੇ ਸਕੂਲਾਂ ਦੇ ਵਿੱਚ ਵੀ ਨੱਕੋ ਨੱਕ। ਕਈ ਸਕੂਲ ਅਸੀਂ ਲਗਾਤਾਰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਵੀ ਕਿ ਕਿਵੇਂ ਪਾਣੀ ਭਰਿਆ ਹੋਇਆ, ਔਰ ਅਜਿਹੇ ਦੇ ਵਿੱਚ ਬੱਚਿਆਂ ਨੂੰ ਸਕੂਲ ਜਾਣਾ ਬੇਹੱਦ ਜ਼ਿਆਦਾ ਰਿਸਕੀ ਹੈ। ਤਾਂ ਇਸ ਵੇਲੇ ਦੱਸ ਦਈਏ ਕਿ ਟਵੀਟ ਕੀਤਾ ਹੈ ਹਰਜੋਤ ਬੈਂਸ ਦੇ ਵੱਲੋਂ, ਉਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ। ਤਾਂ ਵਿਨੇਸ਼ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਛੁੱਟੀਆਂ 'ਚ ਵਾਧਾ ਕਰ ਦਿੱਤਾ ਗਿਆ ਔਰ ਸੁਭਾਵਿਕ ਲੱਗ ਵੀ ਰਿਹਾ ਸੀ ਜਿਸ ਤਰੀਕੇ ਮੌਸਮ ਬਣਿਆ ਹੋਇਆ ਹੈ।
ਗੁਰਜੋਤ, ਇਹ ਸੁਭਾਵਿਕ ਸੀ ਕਿ ਜਿਸ ਤਰੀਕੇ ਦਾ ਮੌਸਮ ਹੈ ਔਰ ਅਗਲੇ 3 ਦਿਨ ਦਾ ਬਹੁਤ ਸਟਰੋਂਗ ਅਲਰਟ ਹੈ ਬਾਰਿਸ਼ ਦਾ ਪੂਰੇ Punjab ਵਿੱਚ, Punjab, ਹਰਿਆਣਾ, ਚੰਡੀਗੜ੍ਹ ਇਨਫੈਕਟ ਤਿੰਨੋਂ ਜਗ੍ਹਾ ਤੇ। ਤੇ ਮੰਨਿਆ ਜਾ ਰਿਹਾ ਸੀਗਾ ਕਿ ਜਿਹੜੀਆਂ ਛੁੱਟੀਆਂ ਐਕਸਟੈਂਡ ਹੋ ਸਕਦੀਆਂ, ਕਿਉਂਕਿ ਜਿਹੜੇ ਬਾਰਡਰ ਡਿਸਟ੍ਰਿਕਟ ਹੈ, ਜਿਹੜੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਏ ਸੀਗੇ, ਫਿਰੋਜ਼ਪੁਰ, ਫਾਜ਼ਿਲਕਾ, ਆਪਣਾ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹ ਪ੍ਰਭਾਵਿਤ ਹੋਏ ਸੀ। ਇੱਥੇ ਹਜੇ ਰੈਸਕਿਊ ਦਾ ਕੰਮ ਬਹੁਤ ਸਟਰੋਂਗ ਤਰੀਕੇ ਨਾਲ ਚੱਲ ਰਿਹਾ ਹੈ ਤੇ ਕਾਫੀ ਸਕੂਲਾਂ ਵਿੱਚ ਵੀ ਇੱਥੇ ਦਿੱਕਤ ਹੈਗੀ ਹੈ, ਤਾਂ ਕਰਕੇ ਐਕਸਪੈਕਟਡ ਸੀ ਕਿ ਜਿਹੜੀਆਂ ਛੁੱਟੀਆਂ ਹੈ ਉਹ ਐਕਸਟੈਂਡ ਹੋ ਸਕਦੀਆਂ। ਕਿਉਂਕਿ ਜਿਹੜੀ ਲਾਸਟ ਛੁੱਟੀਆਂ ਸੀਐਮ ਮਾਨ ਵੱਲੋਂ ਟਵੀਟ ਹੋਇਆ ਸੀਗਾ, ਉਹ 30 ਤਰੀਕ ਤੱਕ ਦਾ ਹੋਇਆ ਸੀਗਾ। ਕੱਲ 30 ਤਰੀਕ ਸੀ, ਅੱਜ ਸੰਡੇ ਸੀ, 31 ਤਰੀਕ ਹੋ ਗਈ ਸੀ, ਤੇ ਉਹਨੇ ਐਕਸਪੈਕਟਡ ਸੀਗੇ ਕਿ ਆਉਣ ਵਾਲੇ ਦਿਨਾਂ ਵਿੱਚ 3-4 ਦਿਨ ਦਾ ਤਾਂ ਜ਼ਰੂਰ ਇਹ ਐਕਸਟੈਂਸ਼ਨ ਹੋਊਗਾ ਛੁੱਟੀਆਂ ਦੇ ਵਿੱਚ।
ਜੀ
ਤੇ ਉਸੇ ਦੇ ਮੱਦੇਨਜ਼ਰ ਹੀ ਜਿਹੜੇ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਆ, ਹੁਣ ਤੋਂ ਉਹਨਾਂ ਨੇ ਕੁਝ ਮਿੰਟ ਪਹਿਲਾਂ ਹੀ ਟਵੀਟ ਕੀਤਾ ਹੈ ਤੇ ਉਹਨਾਂ ਨੇ ਲਿਖਿਆ ਕਿ ਮਾਨਯੋਗ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Punjab ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਵਿੱਚ 3 ਸਤੰਬਰ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰਨ। ਯਾਨੀ ਕਿ 3 ਸਤੰਬਰ, ਅੱਜ 31 ਤਰੀਕ ਹੋ ਗਈ, ਕੱਲ ਤੋਂ ਫੇਰ ਸਕੂਲ ਖੁੱਲ੍ਹਣੇ ਸੀਗੇ ਤੇ ਅਗਲੇ 3 ਦਿਨ ਆਪਾਂ ਕਹਿ ਸਕਦੇ ਹਾਂ ਬੁੱਧਵਾਰ ਤੱਕ ਦੀਆਂ ਹੁਣ Punjab ਸਰਕਾਰ ਦੇ ਸਾਰੇ ਸਕੂਲਾਂ ਵਿੱਚ ਛੁੱਟੀਆਂ ਰਹਿਣਗੀਆਂ। ਤੇ ਉਸ ਤੋਂ ਅੱਗੇ ਕੀ ਹਾਲਾਤ ਰਹਿੰਦੇ ਆ ਵੈਦਰ ਦੇ ਜਾਂ ਬਾਰਿਸ਼ ਦੇ, ਉਸ ਤੋਂ ਅੱਗੇ ਫਿਰ ਇਹ ਡਿਸਾਈਡ ਕੀਤਾ ਜਾਊਗਾ ਕਿ ਅੱਗੇ ਛੁੱਟੀਆਂ ਐਕਸਟੈਂਡ ਹੋਣੀਆਂ ਜਾਂ ਵੀਰਵਾਰ ਨੂੰ ਸਕੂਲ ਖੁੱਲਣਗੇ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਤਮਾਮ ਜਾਣਕਾਰੀ ਲਈ। ਤਾਂ ਇਹ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਸਿੱਖਿਆ ਮੰਤਰੀ ਦੇ ਵੱਲੋਂ, ਹਰਜੋਤ ਬੈਂਸ ਨੇ ਟਵੀਟ ਕੀਤਾ ਹੈ। ਉਹਨਾਂ ਨੇ ਦੱਸਿਆ ਹੈ ਕਿ 3 ਸਤੰਬਰ ਤੱਕ ਛੁੱਟੀਆਂ ਨੇ ਔਰ ਜਿਵੇਂ ਵਿਨੇਸ਼ ਵੀ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀ ਕਿ ਆਉਣ ਵਾਲਾ ਸਮਾਂ ਦੱਸੇਗਾ ਕਿ 4 ਸਤੰਬਰ ਤੋਂ ਵੀ ਸਕੂਲ ਲੱਗਦੇ ਨੇ ਕਿ ਨਹੀਂ, ਕਿਉਂਕਿ ਜਿਸ ਤਰੀਕੇ ਮੌਸਮ ਰਹਿੰਦਾ ਹੈ। ਤਾਂ ਹੁਣ 3 ਦਿਨ ਪੂਰੇ ਹਾਈ ਅਲਰਟ ਹੈ ਬਰਸਾਤ ਦਾ, ਜਿਸ ਦੀ ਵਜ੍ਹਾ ਦੇ ਨਾਲ ਇਹ ਫੈਸਲਾ Punjab ਸਰਕਾਰ ਨੇ ਲਿਆ ਹੈ।
ਤਾਂ 3 ਸਤੰਬਰ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਬੱਚਿਆਂ ਨੂੰ ਲੈ ਕੇ ਵੀ ਕਿਸੇ ਵੀ ਤਰ੍ਹਾਂ ਦਾ ਜੋਖਿਮ ਨਹੀਂ ਲੈਣਾ ਚਾਹੁੰਦੀ ਸਰਕਾਰ। ਔਰ ਖਾਸ ਤੌਰ ਤੇ ਜਦੋਂ ਇਸ ਤਰੀਕੇ ਸਕੂਲਾਂ 'ਚ ਵੀ ਕਈ ਥਾਈਂ ਲਗਾਤਾਰ ਅਸੀਂ ਵੇਖ ਰਹੇ ਹਾਂ, ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਾਣੀ ਭਰਿਆ ਹੋਇਆ, ਬਹੁਤ ਮੁਸ਼ਕਿਲ ਹੈ। ਇੱਕ ਥਾਂ ਤਾਂ ਵੇਖਿਆ ਗਿਆ ਸੀ ਕਿ ਕਿਸ ਤਰੀਕੇ ਬੱਚੇ ਜਿਹੜੇ ਨੇ ਉਹ ਫਸ ਗਏ ਸਨ, 200 ਦੇ ਕਰੀਬ ਇੱਕ ਸਕੂਲ 'ਚ ਬੱਚੇ ਫਸੇ ਸਨ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਤਾਂ ਫਿਰ ਰਿਸਕ ਜਿਹੜਾ ਹੈ ਨਾ ਹੀ ਮਾਪੇ ਲੈਣਾ ਚਾਹੁੰਦੇ ਨੇ ਅਜਿਹੇ ਦੇ ਵਿੱਚ, ਨਾ ਹੀ ਇਸ ਵੇਲੇ ਸਰਕਾਰ ਲੈਣਾ ਚਾਹੁੰਦੀ ਹੈ। ਤਾਂ ਪਰ ਕੁੱਲ ਮਿਲਾ ਕੇ ਆਨਲਾਈਨ ਕਲਾਸਿਸ ਜਿਹੜੀਆਂ ਨੇ ਅਸੀਂ ਕਹਿ ਸਕਦੇ ਜ਼ਰੂਰ ਲੱਗ ਰਹੀਆਂ ਨੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਉਹ ਵੀ ਨਾ ਖਰਾਬ ਹੋਵੇ। ਪਰ ਜਿਸ ਤਰੀਕੇ ਹਾਲਾਤ ਬਣੇ ਹੋਏ ਨੇ, ਕਿਉਂਕਿ ਅਚਨਚੇਤ ਜਦੋਂ ਫਲੱਡ ਗੇਟ ਵੱਖੋ-ਵੱਖ ਡੈਮਾਂ ਦੇ ਖੋਲ੍ਹੇ ਜਾ ਰਹੇ ਨੇ ਤਾਂ ਪਾਣੀ ਬਹੁਤ ਵਹਾਅ ਦੇ ਨਾਲ, ਸੈਲਾਬ ਦੇ ਨਾਲ ਆ ਰਿਹਾ। ਔਰ ਬਹੁਤ ਸਾਰੀ ਥਾਈਂ ਤੋਂ ਅਸੀਂ ਤਸਵੀਰਾਂ ਦੇਖ ਰਹੇ ਹਾਂ ਕਿ ਕਿਵੇਂ ਇੱਕਦਮ ਤੋਂ ਪਾਣੀ ਆਉਂਦਾ ਹੈ, ਤਾਂ ਫਿਰ ਇਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਅਜਿਹੇ ਦੇ ਵਿੱਚ ਕਿ ਬੱਚਿਆਂ ਨੂੰ ਕਿਵੇਂ ਸਕੂਲ ਭੇਜਿਆ ਜਾਵੇ। ਪਿੱਛੋਂ ਮਾਪੇ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਹੋਣਗੇ। ਤਾਂ ਉਸ ਨੂੰ ਲੈ ਕੇ ਹੀ ਸਾਰਾ ਅਸੀਂ ਕਹਿ ਸਕਦੇ ਹਾਂ ਕਿ ਇਹ ਫੈਸਲਾ ਲਿਆ ਗਿਆ ਹੈ। ਔਰ ਸਿੱਖਿਆ ਮੰਤਰੀ ਦੇ ਵੱਲੋਂ ਹਰਜੋਤ ਬੈਂਸ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਨੇ ਲਿਖਿਆ ਹੈ, ਮਾਨਯੋਗ ਮੁੱਖ ਮੰਤਰੀ Punjab ਸ਼੍ਰੀ ਭਗਵੰਤ ਮਾਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਏਡਿਡ ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਤੀ 3 ਸਤੰਬਰ 2025 ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਮਾਪਿਆਂ ਅਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਅਤੇ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਹਿਦਾਇਤਾਂ ਦੀ ਪਾਲਣਾ ਕਰਨ। ਯਾਨੀ ਕਿ ਸਾਫ਼ ਤੌਰ ਤੇ ਇਹ ਕਹਿ ਦਿੱਤਾ ਗਿਆ, ਜੇਕਰ ਸਰਕਾਰ ਨੇ ਛੁੱਟੀਆਂ ਕੀਤੀਆਂ ਨੇ ਤਾਂ ਫਿਰ ਕੋਈ ਵੀ ਸਕੂਲ ਅਜਿਹਾ ਨਹੀਂ ਹੋਣਾ ਚਾਹੀਦਾ ਪੂਰੇ Punjab ਦਾ। ਹਾਲਾਂਕਿ ਅਸੀਂ ਦੇਖ ਰਹੇ ਹਾਂ ਕਿ 6 ਤੋਂ 7 ਜ਼ਿਲ੍ਹੇ ਬਹੁਤ ਜ਼ਿਆਦਾ ਪ੍ਰਭਾਵਿਤ ਨੇ, 1000 ਦੇ ਕਰੀਬ ਅਜਿਹੇ ਪਿੰਡ ਨੇ ਜੋ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਅਜਿਹੇ ਕਈ ਜ਼ਿਲ੍ਹੇ ਅਜਿਹੇ ਨੇ ਅਜੇ ਵੀ ਜਿੱਥੇ ਅਜਿਹੀ ਨੌਬਤ ਨਹੀਂ ਆਈ ਹੈ, ਯਾਨੀ ਕਿ 6 ਤੋਂ 7 ਜ਼ਿਲ੍ਹੇ ਹੀ ਜ਼ਿਆਦਾ ਪ੍ਰਭਾਵਿਤ ਨੇ, ਪਰ ਉਸ ਦੇ ਬਾਵਜੂਦ ਪੂਰੇ Punjab 'ਚ ਛੁੱਟੀਆਂ ਨੇ। ਤਾਂ ਫਿਰ ਅਜਿਹਾ ਨਾ ਹੋਵੇ, ਇਹ ਸਾਫ਼ ਤੌਰ ਤੇ ਟਵੀਟ ਦੇ ਵਿੱਚ ਲਿਖਿਆ ਗਿਆ ਸਿੱਖਿਆ ਮੰਤਰੀ ਦੇ ਵੱਲੋਂ ਕਿ ਬਾਕੀ ਜਿਹੜੇ ਜਿੱਥੇ ਹੜ੍ਹ ਨਹੀਂ ਆਇਆ, ਕਿਸੇ ਤਰ੍ਹਾਂ ਦੀ ਅਜਿਹੀ ਹਾਲਤ ਨਹੀਂ ਹੈ, ਠੀਕ ਠਾਕ ਹੈ ਸਭ, ਫਿਲਹਾਲ ਮੀਂਹ ਹੀ ਪੈ ਰਹੇ ਨੇ, ਤਾਂ ਉੱਥੇ ਸਕੂਲ ਲਗਾ ਦਿੱਤੇ ਜਾਣ, ਅਜਿਹਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਹਿਦਾਇਤਾਂ ਦੀ ਪਾਲਣਾ ਕੀਤੀ ਜਾਵੇ, ਕਿਉਂਕਿ ਨਹੀਂ ਪਤਾ ਕਿੱਥੇ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਹ ਖੜ ਜਾਵੇ। ਬਹੁਤ ਸਾਰੀ ਥਾਵਾਂ ਤੇ ਅਸੀਂ ਵੇਖਦੇ ਹਾਂ, ਜਲੰਧਰ ਦੇ ਵਿੱਚ ਹਾਲਾਂਕਿ ਪਿੱਛੋਂ ਪਾਣੀ ਛੱਡਿਆ ਉਹ ਨਹੀਂ ਆਇਆ, ਪਰ ਉੱਥੇ ਬਹੁਤ ਜ਼ਿਆਦਾ ਜਿਹੜੀ ਬਰਸਾਤ ਰਾਤ ਤੋਂ ਪੈ ਰਹੀ ਹੈ ਤਾਂ ਉਸ ਦੀ ਵਜ੍ਹਾ ਦੇ ਨਾਲ ਗੋਡੇ ਗੋਡੇ ਪਾਣੀ ਹੈ। ਇਸ ਤੋਂ ਇਲਾਵਾ ਸੰਗਰੂਰ 'ਚ ਵੀ ਅਸੀਂ ਵੇਖਿਆ ਹੈ, ਉੱਥੇ ਵੀ ਸਿਵਲ ਹਸਪਤਾਲ ਪੂਰਾ ਭਰਿਆ ਪਿਆ ਹੈ, ਕਿਉਂਕਿ ਬੇਸ਼ੱਕ ਉੱਥੇ ਪਿੱਛੋਂ ਪਾਣੀ ਛੱਡਿਆ ਹੋਇਆ ਉਹ ਨਹੀਂ ਪਹੁੰਚਿਆ, ਪਰ ਉੱਥੇ ਬਰਸਾਤ ਰਾਤ ਤੋਂ ਇੰਨੀ ਜ਼ਿਆਦਾ ਪੈ ਰਹੀ ਹੈ ਜਿਸ ਦੀ ਵਜ੍ਹਾ ਦੇ ਨਾਲ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਉੱਥੇ ਸਿਵਲ ਹਸਪਤਾਲ 'ਚ ਗੋਡੇ ਗੋਡੇ ਇਕੱਠਾ ਹੋ ਗਿਆ। ਤਾਂ ਅਜਿਹੇ ਦੇ ਵਿੱਚ ਸਕੂਲਾਂ 'ਚ ਵੀ ਪਾਣੀ ਜਿਹੜਾ ਹੈ ਉਹ ਭਰਿਆ ਹੋਇਆ ਹੈ।
ਬਿਸਕੁਟ ਚਾਹੀਦੇ ਆ ਜਿਹੜੇ ਬੱਚਿਆਂ ਵਾਸਤੇ ਵੱਖਰੇ ਵੱਖਰੇ ਜਿਸ ਤਰ੍ਹਾਂ ਦੀ ਡਿਮਾਂਡ, ਚਲੋ ਅਸੀਂ ਪੈਕ ਬਣਾ ਕੇ ਅੱਗੇ ਪਹੁੰਚਾਉਂਦੇ ਆ ਤੇ ਗੁਰੂ ਮਹਾਰਾਜ ਸੇਵਾ ਲਈ ਜਾਂਦਾ।
ਤਾਂ ਬਿਲਕੁਲ ਇੱਥੇ ਸਿਗਨਲ ਦੀ ਥੋੜੀ ਦਿੱਕਤ ਹੈ ਟਿੱਕਾ ਜੀ, ਮੈਂ ਚਾਹੁੰਦਾ ਬਾਹਰ ਆ ਕੇ ਆਪਾਂ ਗੱਲ ਕਰੀਏ। ਤਾਂ ਇੱਥੇ ਤਸਵੀਰ ਮੈਂ ਦਿਖਾ ਦਾਂ ਕਿ ਪਹਿਲਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਇਸ ਪਿੰਡ ਨੂੰ ਇਸ ਕਰਕੇ ਚੁਣਿਆ ਗਿਆ ਕਿਉਂਕਿ ਇਹ ਥੋੜੀ ਉਚਾਈ ਤੇ ਵੀ ਹੈ ਔਰ ਉਹਨਾਂ ਪਿੰਡਾਂ ਦੇ ਨੇੜੇ ਵੀ ਹੈ ਜਿੱਥੇ ਇਸ ਵੇਲੇ ਲੋਕਾਂ ਨੂੰ ਰਾਹਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਗੱਲਬਾਤ ਵੀ ਅਸੀਂ ਜਾਰੀ ਰੱਖਾਂਗੇ ਕਿਉਂਕਿ ਨੈਟਵਰਕ ਦੀ ਥੋੜੀ ਜ਼ਰੂਰ ਇੱਥੇ ਦਿੱਕਤ ਹੈ। ਤਾਂ ਟਿੱਕਾ ਜੀ, ਕੀ ਦੱਸ ਰਹੇ ਸੀ ਕਿ ਇਹ ਜਿਹੜਾ ਸੁੱਕਾ ਰਾਸ਼ਨ ਹੈ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ?
ਇਹਦੇ 'ਚ ਜਿਹੜਾ ਕੁਝ ਪੈਕੇਟਾਂ ਦੇ ਅੱਗੇ ਡਿਮਾਂਡ ਸੀ, ਜਿੱਦਾਂ ਕੇਕ ਹੋ ਗਏ, ਚਾਹ ਦਾ ਸਮਾਨ ਹੋ ਗਿਆ ਜੀ, ਤੇਲ ਹੋ ਗਿਆ, ਜਿਹੜੀ ਸੁੱਕੇ ਰਾਸ਼ਨ ਦੇ ਵਿੱਚ ਸਾਡੇ ਕੋਲ ਸੁੱਕਾ ਜਿਹੜਾ ਪਾਊਡਰ ਦੁੱਧ ਆ, ਕਿਉਂਕਿ ਪਾਣੀ ਨਾਲ ਮਿਕਸ ਕਰਕੇ ਜਿਹੜੇ ਬੱਚਿਆਂ ਨੂੰ ਬੜੀ ਲੋੜ ਹੈ, ਸੋ ਬੱਚਿਆਂ ਦੇ ਖਾਣ ਪੀਣ ਵਾਸਤੇ ਵੀ ਬਿਸਕਿਟਸ ਹੋ ਗਏ।
ਮਤਲਬ ਜਿਹੜੀ ਰੋਜ਼ਮਰਰਾ ਦੀਆਂ ਚੀਜ਼ਾਂ ਜਿਹੜੀਆਂ,
ਮਤਲਬ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਈ ਵਾਰੀ ਬੱਚਾ ਵੱਡਾ ਬੰਦਾ ਬਰਦਾਸ਼ਤ ਕਰ ਲੈਂਦਾ, ਛੋਟੇ ਬੱਚਿਆਂ ਕੋਲ ਨਹੀਂ ਹੁੰਦੀਆਂ। ਸੋ ਉਹਦੇ ਨਾਲ ਨਾਲ ਅੱਜ ਤੂੜੀ ਦੀ ਸੇਵਾ ਕੀ, ਹਾਂਜੀ, ਬਟਾਲੇ ਤੋਂ ਸਾਡੇ ਵੀਰ ਸੀਗੇ, ਉਹ 4-5 ਟਰਾਲੀਆਂ ਤੂੜੀ ਦੀਆਂ ਮਾਲ ਡੰਗਰ ਵਾਸਤੇ ਲੈ ਆਏ।
ਕਿਉਂਕਿ ਪਸ਼ੂਆਂ ਦਾ ਚਾਰਾ ਜਿਹੜਾ ਉਹਦੀ ਵੀ ਦਿੱਕਤ ਆਉਂਦੀ ਹੈ,
ਫਿਰ ਮਾਲ ਡੰਗਰ ਵਾਸਤੇ ਇੱਕ ਅਚਾਰ ਆ ਜਿਹੜਾ ਉਹ ਹੋ ਕੇ ਆਇਆ।
ਕਾਫੀ ਸਮਾਂ ਕੱਢ ਸਕਦਾ ਹੈ,
ਸੋ ਉਹ ਆ ਰਿਹਾ ਹੌਲੀ ਹੌਲੀ। ਲੋਕ ਜਿਹੜੇ ਆ, ਦੇਖੋ ਜੇ ਮੈਂ ਗੱਲ ਕਰਾਂ, Punjab ਤੇ ਹਮੇਸ਼ਾ ਲੋਕਾਂ ਵਾਸਤੇ ਖੜਦਾ, ਤੇ ਹੁਣ ਫਿਰ ਇਹ ਤਾਂ ਆਪਣਿਆਂ ਤੇ ਪਈ ਹੈ ਤੇ ਪੰਜਾਬੀ ਇਹਦੇ ਵਿੱਚ ਅੱਗੇ ਹਿੱਕ ਤਾਣ ਕੇ ਖਲੋਤੇ ਨੇ। ਸਰਕਾਰਾਂ ਚਲੋ ਆਪਣੀ ਥਾਂ ਤੇ, ਮੈਂ ਹੁਣ ਕਿੰਤੂ ਪਰੰਤੂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਜਿੰਨੀ ਜੋਗਾ ਵੀ ਕੋਈ ਸੇਵਾ ਕੋਈ ਫਾਈਨੈਂਸ਼ੀਅਲੀ ਵੀ ਨਹੀਂ ਕਰ ਸਕਦਾ, ਕਈ ਵਾਰੀ ਬਹੁਤ ਜ਼ਿਆਦਾ ਲੋਕ ਆ ਅੱਗੇ ਹੋ ਕੇ ਅੱਗੇ ਸੇਵਾ ਕਰਦੇ। ਹੁਣ ਤੁਹਾਡੇ ਵਰਗੇ ਵੀਰ ਜਿਹੜੀ ਆ ਲੋਕਾਂ ਦੀਆਂ ਗੱਲ ਪਹੁੰਚਾਉਣ ਦੇ ਵਿੱਚ ਬੜੀ ਵੱਡੀ ਮਦਦ ਕਰਦੇ ਆ, ਲੋਕ ਜੁੜਦੇ ਨੇ, ਇਹ ਸਾਥ ਹੈ ਵੱਡੇ। ਫਿਰ ਸਭ ਤੋਂ ਵੱਡੀ ਖੂਬਸੂਰਤ ਗੱਲ ਆ, ਜਿਹੜੇ ਲੋਕ ਆਪ ਅੱਜ ਪਾਣੀ ਘਰਾਂ 'ਚ ਆਇਆ ਪਿਆ ਵਾ, ਔਖੇ ਨੇ, ਤੇ ਜਾਂਦਿਆਂ ਨੂੰ ਜਦੋਂ ਚਾਹ ਪੁੱਛਦੇ ਆ ਤੇ ਮਨ ਨੂੰ ਲੱਗਦਾ ਵੀ ਇਹ ਵਿਚਾਰੇ ਚੜ੍ਹਦੀ ਕਲਾ ਦਾ ਪ੍ਰਤੀਕ ਆ।
ਯਾਨੀ ਕਿ ਚੜ੍ਹਦੀ ਕਲਾ ਦੇ ਵਿੱਚ ਨੇ।
ਲੋਕ ਜਿਹੜੇ ਆ ਕਈ ਇਦਾਂ ਦੇ ਵੀ ਆ ਜਿਹੜੇ ਅੱਗੇ ਕਹਿੰਦੇ ਸਾਨੂੰ ਲੋੜ ਨਹੀਂ, ਸਾਡੇ ਕੋਲ 4-5 ਦਿਨ ਦਾ ਸਮਾਨ ਹੈ, ਤੁਸੀਂ ਹੋਰ ਥਾਂ ਤੇ ਦੇ ਦਿਓ। ਸੋ ਇਹ Punjab ਦੀ ਇੱਕ ਖੂਬਸੂਰਤ ਤਸਵੀਰ ਆ, Punjab ਦੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈਗੀ ਹੈ, ਸੇਵਾ ਭਾਵਨਾਵਾਂ ਦਾ ਜਿਹੜਾ ਪੰਜਾਬੀਆਂ ਦੇ ਵਿੱਚ ਇਹ ਕੌਮ ਨੂੰ ਜਿਹੜਾ ਬਖਸ਼ਿਸ਼ ਹੈਗੀ ਆ, ਅੱਗੇ ਹੋ ਕੇ ਖੜਦਾ। ਸੋ ਉਹਦੇ ਕਰਕੇ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਮੁਸ਼ਕਲਾਂ, ਅੱਜ ਪਾਣੀ ਜਿੱਦਾਂ ਕੱਲ ਰਾਤੀ ਵੱਧ ਗਿਆ ਸੀ, ਸੋ ਪਾਣੀ ਦਾ ਹਜੇ 2-3 ਦਿਨ ਮੀਂਹ ਦਾ ਜਿਹੜਾ ਹੈਗਾ ਸਾਨੂੰ ਲੱਗ ਰਿਹਾ।
ਤਾਂ ਅਜਨਾਲਾ ਤੋਂ ਗੱਲਬਾਤ ਕਰ ਰਹੇ ਸੀ ਸਾਡੇ ਸਹਿਯੋਗੀ ਔਰ ਕਿਸ ਤਰੀਕੇ ਲੋਕ ਜਿਹੜੇ ਨੇ ਮਦਦ ਲਈ ਪਹੁੰਚ ਰਹੇ ਨੇ, ਵੱਖ-ਵੱਖ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ। ਔਰ ਅਜੇ ਵੀ ਦੱਸ ਦਈਏ ਕਿ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ ਲੋਕ ਉਡੀਕ ਰਹੇ ਨੇ, ਜਿੱਥੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਅਥਰੂ ਨੇ ਔਰ ਦਿਲ ਦੇ ਵਿੱਚ ਆਸ ਦੀ ਉਮੀਦ ਹੈ ਕਿ ਕੋਈ ਨਾ ਕੋਈ ਸਾਡੇ ਤੱਕ ਮਦਦ ਲੈ ਕੇ ਆਏਗਾ। ਤਾਂ ਔਰ ਬਹੁਤ ਸਾਰੀਆਂ ਥਾਵਾਂ ਲਗਾਤਾਰ ਸਾਡੀਆਂ ਟੀਮਾਂ ਦਿਖਾ ਵੀ ਰਹੀਆਂ ਨੇ ਕਿ ਕਿੱਥੇ ਕੀ ਹਾਲਾਤ ਨੇ ਔਰ ਉਸ ਥਾਂ ਤੇ ਜਿਹੜੀ ਮਦਦ ਹੈ ਉਹ ਪਹੁੰਚ ਵੀ ਰਹੀ ਹੈ। ਤਾਂ ਇਹ ਸਭ ਤੋਂ ਅਹਿਮ ਖਬਰ ਹੈ ਇਸ ਵੇਲੇ ਦੀ ਕਿ Punjab ਦੇ ਸਕੂਲਾਂ 'ਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। 3 ਸਤੰਬਰ ਤੱਕ ਹੁਣ ਛੁੱਟੀਆਂ ਨੇ Punjab ਦੇ ਸਾਰੇ ਸਕੂਲਾਂ 'ਚ। ਬੇਸ਼ੱਕ ਕੋਈ ਸਰਕਾਰੀ ਸਕੂਲ ਹੈ, ਬੇਸ਼ੱਕ ਕੋਈ ਪ੍ਰਾਈਵੇਟ ਹੈ, ਤਾਂ ਕੋਈ ਵੀ ਸਕੂਲ ਜਿਹੜਾ ਹੈ ਉਹ ਲੱਗੇਗਾ ਨਹੀਂ। ਹਾਂ, ਆਨਲਾਈਨ ਕਲਾਸਿਸ ਦਾ ਆਪਸ਼ਨ ਹੈ, ਉਹ ਲਗਾਤਾਰ ਸਕੂਲ ਜਿਹੜੇ ਨੇ ਉਹ ਅਪਣਾ ਰਹੇ ਨੇ ਔਰ ਬੱਚਿਆਂ ਨੂੰ ਘਰ ਬੈਠੇ ਆਨਲਾਈਨ ਕਲਾਸ ਦਿੱਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਜਿਹੜਾ ਬਹੁਤਾ ਅਸਰ ਨਾ ਹੋਵੇ। ਔਰ ਇਹ ਸਿਸਟਮ ਕੋਰੋਨਾ ਵੇਲੇ ਤੋਂ ਚੱਲਿਆ ਆ ਰਿਹਾ ਹੈ, ਕਿਉਂਕਿ ਕੋਰੋਨਾ ਦੇ ਵਿੱਚ ਜਦੋਂ ਲੰਮਾ ਸਮਾਂ ਜਿਹੜਾ ਹੈ ਉਹ ਬੱਚੇ ਘਰ ਬੈਠੇ, ਸਾਰੇ ਹੀ ਲਾਕਡਾਊਨ ਹੋ ਗਿਆ ਸੀ, ਤਾਂ ਉਸ ਸਮੇਂ ਇਹ ਆਪਸ਼ਨ ਇੱਕ ਲੱਭਿਆ ਗਿਆ ਔਰ ਆਨਲਾਈਨ ਕਲਾਸਿਸ ਦੇ ਰਾਹੀਂ ਬੱਚਿਆਂ ਨੇ ਪੜ੍ਹਾਈ ਕੀਤੀ, ਨਾ ਸਿਰਫ ਪੜ੍ਹਾਈ ਕੀਤੀ ਬਲਕਿ ਪੇਪਰ ਦਿੱਤੇ ਔਰ ਅਗਲੀ ਕਲਾਸ ਦੇ ਵਿੱਚ ਵੀ ਹੋਏ, ਪਾਸ ਆਊਟ ਵੀ ਹੋਏ। ਤਾਂ ਉਸ ਸਮੇਂ ਤੋਂ ਇਹ ਇੱਕ ਆਪਸ਼ਨ ਹੈ ਕਿ ਜੇਕਰ ਅਜਿਹੀ ਆਪਦਾ ਆ ਜਾਵੇ, ਰੱਬ ਨਾ ਕਰੇ ਕਿ ਇਸ ਤਰੀਕੇ ਦੇ ਹਾਲਾਤ ਬਣਨ ਕਿ ਬੱਚੇ ਸਕੂਲ ਹੀ ਨਾ ਜਾ ਪਾਣ, ਬਹੁਤ ਬਹੁਤ ਸਮਾਂ, ਮਹੀਨਾ ਜਾਂ ਫਿਰ ਹੋਰ ਜ਼ਿਆਦਾ ਸਮਾਂ ਜਿਸ ਤਰੀਕੇ ਵਧਦਾ ਗਿਆ ਹੈ, ਤਾਂ ਫਿਰ ਉਸ ਸਮੇਂ ਇਹ ਆਪਸ਼ਨ ਅਪਣਾਇਆ ਜਾ ਰਿਹਾ। ਤਾਂ 3 ਸਤੰਬਰ ਤੱਕ ਹੁਣ ਸਕੂਲਾਂ 'ਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ ਔਰ ਇਹ ਜਿਹੜਾ ਟਵੀਟ ਹੈ ਉਹ ਸਿੱਖਿਆ ਮੰਤਰੀ Punjab ਦੇ ਵੱਲੋਂ ਕੀਤਾ ਗਿਆ ਹੈ। ਹਰਜੋਤ ਬੈਂਸ ਉਹਨਾਂ ਨੇ ਲਿਖਿਆ ਹੈ ਕਿ ਮਾਨਯੋਗ ਮੁੱਖ ਮੰਤਰੀ Bhagwant Mann ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ ਮਾਨਤਾ ਪ੍ਰਾਪਤ, ਏਡਡ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਤੀ 3 ਸਤੰਬਰ 2025 ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਤੇ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਹਿਦਾਇਤਾਂ ਦੀ ਪਾਲਣਾ ਕਰਨ। ਤਾਂ ਸਿੱਧਾ ਰੁਖ ਕਰਾਂਗੇ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਇਸ ਵੇਲੇ। ਰਾਜੀਵ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ? ਬਰਸਾਤ ਬੇਹੱਦ ਪੈ ਰਹੀ ਹੈ, ਕਾਫੀ ਖਰਾਬ ਹਾਲਾਤ ਨੇ, ਮੰਦੇ ਹਾਲਾਤ ਨੇ। ਅਜਿਹੇ ਦੇ ਵਿੱਚ Punjab ਸਰਕਾਰ ਨੇ 3 ਸਤੰਬਰ ਤੱਕ ਛੁੱਟੀਆਂ ਵੀ ਵਧਾ ਦਿੱਤੀਆਂ ਨੇ।
ਬਿਲਕੁਲ ਗੁਰਜੋਤ, ਇਸ ਵੇਲੇ ਮੈਂ ਅਜਨਾਲਾ ਦੇ ਵਿੱਚ ਹੀ ਹਾਂ ਔਰ ਅਜਨਾਲਾ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ ਉਹ ਇਸ ਵੇਲੇ ਰਾਵੀ ਦੇ ਪਾਣੀ ਦੀ ਚਪੇਟ ਦੇ ਵਿੱਚ ਨੇ। ਪਰ ਹੈਰਾਨ ਹੁਣ ਇਸ ਕਰਕੇ ਹਰ ਕੋਈ ਹੋ ਰਿਹਾ ਕਿਉਂਕਿ ਜਿਹੜਾ ਜਿੱਥੇ ਇੱਕ ਪਾਸੇ ਕੁਦਰਤ ਦਾ ਪ੍ਰਕੋਪ ਨਜ਼ਰ ਆ ਰਿਹਾ, ਤਾਂ ਨਾਲ ਦੀ ਨਾਲ ਜਿਹੜੀ ਮੌਸਮ ਦੀ ਮਾਰ ਹੈ ਉਹ ਵੀ ਲੋਕਾਂ ਨੂੰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਜਿਹੜੀ ਹੋਈ, ਉਸ ਦਾ ਖਮਿਆਜ਼ਾ ਮੈਦਾਨੀ ਇਲਾਕੇ ਦੇ ਲੋਕ ਭੁਗਤ ਰਹੇ ਨੇ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਬਰਸਾਤ ਦੇ ਬਾਵਜੂਦ ਜਿਹੜੇ ਰਾਹਤ ਦੇ ਕੰਮਾਂ ਦੇ ਵਿੱਚ ਲੋਕ ਲੱਗੇ ਹੋਏ ਨੇ। ਹਾਲਾਂਕਿ ਦਿੱਕਤ ਜ਼ਰੂਰ ਆਉਂਦੀ ਹੈ ਔਰ ਰਾਹਤ ਸਮੱਗਰੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੇ ਲਈ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਬਾਵਜੂਦ ਉਸ ਦੇ ਲੋਕ ਜੋ ਨੇ ਉਹ ਸੇਵਾ ਦੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਇਸ ਜਗ੍ਹਾ ਤੇ ਜਿੱਥੇ ਮੈਂ ਮੌਜੂਦ ਹਾਂ, ਇਹ ਜਿਹੜੀ ਦੁਕਾਨ ਹੈ ਇੱਥੇ ਦੁੱਧ ਦੀ ਡੇਅਰੀ ਹੈ, ਪਰ ਉਹਨਾਂ ਦੇ ਵੱਲੋਂ ਪਰਸੋਂ ਤੋਂ ਲੰਗਰ ਵੀ ਲਗਾਇਆ ਗਿਆ ਔਰ ਡੇਅਰੀ ਦੇ ਵਿੱਚ ਜਿੰਨਾ ਵੀ ਸਮਾਨ ਹੈ ਉਹ ਮੁਫਤ ਕਰ ਦਿੱਤਾ ਗਿਆ, ਯਾਨੀ ਕਿ ਲੋੜਵੰਦ ਕੋਈ ਵੀ ਆ ਕੇ ਇੱਥੋਂ ਕੋਈ ਵੀ ਚੀਜ਼ ਲਿਜਾ ਸਕਦਾ। ਜਿਹੜੇ ਦੁਕਾਨ ਦੇ ਮਾਲਕ ਮੇਰੇ ਨਾਲ ਨੇ, ਗੁਰਸਿੱਖ ਵੀਰ ਜੀ ਨੇ। ਵੀਰ ਜੀ, ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਕਿ ਸਾਰਾ ਸਮਾਨ ਜਿਹੜਾ ਫ੍ਰੀ ਕਰ ਦੇਣਾ ਚਾਹੀਦਾ?
ਫ੍ਰੀ ਕਰਨਾ ਹੀ ਹੈ, ਬਾਬੇ ਦੀ ਕਿਰਪਾ ਦੇ ਨਾਲ। ਬਹੁਤ ਹਾਲਾਤ ਮਾੜੇ ਇੱਧਰ, ਕੋਈ ਚੱਕਰ ਨਹੀਂ, ਬਸ ਠੀਕ ਹੈ।
ਜਿਸ ਤਰ੍ਹਾਂ ਜਿੱਥੇ ਅਸੀਂ ਖੜੇ ਹਾਂ, ਹਾਲਾਂਕਿ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਪਾਣੀ ਨਹੀਂ ਹੈ, ਪਰ ਆਸ-ਪਾਸ ਦੇ ਸਾਰੇ ਇਲਾਕੇ ਇਸ ਵੇਲੇ ਪਾਣੀ ਦੇ ਨਾਲ ਘਿਰੇ ਹੋਏ ਆ, ਤਾਂ ਵਾਹਿਗੁਰੂ ਦਾ ਸ਼ੁਕਰ ਕੀਤਾ ਜਾ।
ਗੁਰੂ ਦੀ ਕਿਰਪਾ ਦੇ ਨਾਲ ਹੀ ਇੰਨਾ ਕੁ ਬੜੀ ਟੁਕੜੀ ਮਾਸਾ ਕੁ ਤੇ ਆਪਾਂ ਫ੍ਰੀ ਕੀਤਾ ਤਾਂਹੀਓ ਤੇ ਮਹਾਰਾਜ।
ਤਾਂ ਬਿਲਕੁਲ ਮੈਂ ਦੱਸ ਦਿਆਂ ਕਿ ਜਿਹੜੀ ਜਗ੍ਹਾ ਤੇ ਅਸੀਂ ਮੌਜੂਦ ਆ, ਇੱਥੇ ਹਰ ਪਾਸੇ ਆਲੇ ਦੁਆਲੇ ਪਾਣੀ ਹੀ ਪਾਣੀ ਹੈ। ਤਾਂ ਇਹਨਾਂ ਵੀਰਾਂ ਨੇ ਇਹ ਫੈਸਲਾ ਲਿਆ ਕਿ ਜੇ ਵਾਹਿਗੁਰੂ ਨੇ ਉਹਨਾਂ ਦੀ ਇਸ ਦੁਕਾਨ ਜਾਂ ਆਸ-ਪਾਸ ਦੇ ਇਲਾਕੇ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਇਆ ਤਾਂ ਲੋਕਾਂ ਦੇ ਲਈ, ਕਿਉਂਕਿ ਲੋਕ ਇਸ ਵੇਲੇ ਮੁਸ਼ਕਲ ਦੇ ਵਿੱਚ ਨੇ, ਬਹੁਤ ਬੁਰੇ ਹਾਲਾਤ ਨੇ। ਤਾਂ ਬਾਰਿਸ਼ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇਸ ਵੇਲੇ ਅਜਨਾਲਾ ਦੇ ਵਿੱਚ ਪੈ ਰਹੀ ਹੈ। ਤਾਂ ਮੈਂ ਇਸ ਵੇਲੇ ਅੰਮ੍ਰਿਤਸਰ ਤੋਂ ਜੋ ਅਜਨਾਲਾ ਤੋਂ ਹੁੰਦੀ ਹੋਈ ਅੱਗੇ ਗੁਰਦਾਸਪੁਰ ਨੂੰ ਜਿਹੜੀ ਸੜਕ ਜਾਂਦੀ ਹੈ, ਉੱਥੇ ਮੌਜੂਦ ਹਾਂ ਔਰ ਲਗਾਤਾਰ ਅਸੀਂ ਹਰ ਇੱਕ ਜਿਹੜੀ ਤਸਵੀਰ ਹੈ, ਉਹ ਭਾਵੇਂ ਰਾਹਤ ਸਮੱਗਰੀ ਵਾਲੀ ਤਸਵੀਰ ਹੋਵੇ, ਲੋਕਾਂ ਨੂੰ ਰਾਹਤ ਦੇਣ ਵਾਲੀ ਤਸਵੀਰ ਹੋਵੇ ਜਾਂ ਫਿਰ ਲੋਕਾਂ ਦੀਆਂ ਜਿਹੜੀਆਂ ਵੱਧਦੀਆਂ ਮੁਸ਼ਕਲਾਂ ਨੇ, ਤਾਂ ਉਹ ਅਸੀਂ ਹਰ ਇੱਕ ਤਸਵੀਰ ਜਿਹੜੀ ਹੈ ਗਰਾਊਂਡ ਜ਼ੀਰੋ ਤੋਂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਪਰ ਬਰਸਾਤ ਬਹੁਤ ਜ਼ਿਆਦਾ ਤਾਂ ਕਈ ਵਾਰ ਕਿਉਂਕਿ ਸਾਡੇ ਕੋਲ ਵੀ ਕੈਮਰਾ, ਮਾਈਕ ਜਾਂ ਹੋਰ ਜਿਹੜੀ ਮਸ਼ੀਨਰੀ ਹੁੰਦੀ ਹੈ, ਤਾਂ ਉਸ ਨੂੰ ਵੀ ਪਾਣੀ ਤੋਂ ਬਚਾਉਣਾ ਔਰ ਖੁਦ ਆਪਣੀ ਜਿਹੜੀ ਸੇਫਟੀ ਹੈ ਉਸ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰ ਪੈਂਦਾ ਹੈ। ਪਰ ਕਈ ਵਾਰੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਜਾ ਕੇ ਅਸੀਂ ਜੋ ਹਾਲਾਤ ਦੇਖ ਚੁੱਕੇ ਹਾਂ ਜਾਂ ਦਿਖਾ ਚੁੱਕੇ ਹਾਂ, ਤਾਂ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਸ ਵੇਲੇ ਪਿੰਡਾਂ ਦੇ ਲੋਕ ਰਹਿਣ ਦੇ ਲਈ ਮਜਬੂਰ ਨੇ। ਤਾਂ ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕਾਂ ਦੀ ਇੱਕ ਗੱਲ ਜਿਹੜੀ ਸਾਹਮਣੇ ਆਉਂਦੀ ਹੈ ਸੁਣਨ ਨੂੰ ਕਿ ਲੰਗਰ ਜਾਂ ਖਾਣ ਪੀਣ ਦਾ ਸਮਾਨ ਇਸ ਵੇਲੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪਹੁੰਚ ਚੁੱਕਿਆ ਹੈ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਹੁੰਚ ਚੁੱਕਿਆ, ਪਰ ਜਿਹੜੇ ਪਸ਼ੂ ਨੇ ਉਹਨਾਂ ਦੇ ਚਾਰੇ ਦੀ ਇੱਕ ਵੱਡੀ ਦਿੱਕਤ ਹੈ।
ਜੀ
ਔਰ ਜਦੋਂ ਇਹ ਬਰਸਾਤ ਜਾਂ ਜਿਹੜਾ ਪਾਣੀ ਹੈ ਹੜ੍ਹਾਂ ਦਾ, ਉਹ ਜਦੋਂ ਘਟੇਗਾ ਤਾਂ ਉਸ ਵੇਲੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਡਰ ਹੈ। ਉਸ ਤੋਂ ਬਾਅਦ ਪਸ਼ੂਆਂ ਦਾ ਚਾਰਾ, ਕਿਉਂਕਿ ਖੇਤ ਇਸ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਰਾਜੀਵ, ਦੇਖੋ ਤਸਵੀਰਾਂ ਵੀ ਦਿਖਾਉਂਦੇ ਰਹੋ ਔਰ ਨਾਲ ਹੀ ਇਹ ਵੀ ਜਾਣਨਾ ਚਾਹਾਂਗੇ, ਕਿਉਂਕਿ ਸੀਐਮ Bhagwant Mann ਇਹ ਜ਼ਿਕਰ ਕਰ ਰਹੇ ਨੇ ਕਿ Punjab 'ਚ ਹੁਣ ਤੱਕ ਦੀ ਸਭ ਤੋਂ ਖਰਾਬ ਸਥਿਤੀ ਬਣੀ ਹੋਈ ਹੈ ਹੜ੍ਹਾਂ ਨੂੰ ਲੈ ਕੇ। ਇਹ ਪਹਿਲਾਂ ਦੇ ਨਾਲੋਂ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜ਼ੁਬਾਨੀ ਵੀ ਅਸੀਂ ਸੁਣ ਚੁੱਕੇ ਆ ਕਿ ਇੰਨੇ ਹਾਲਾਤ 88 'ਚ ਵੀ ਖਰਾਬ ਨਹੀਂ ਸੀ ਹੋਏ ਜਿੰਨੇ ਹੁਣ ਹੋ ਰਹੇ ਨੇ।
ਬਿਲਕੁਲ, ਮੈਂ ਤਸਵੀਰਾਂ ਵੀ ਨਾਲ ਨਾਲ ਆਪਣੇ ਸਹਿਯੋਗੀ ਹਨੀਸ਼ ਨੂੰ ਕਹਾਂਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਹੈ, ਪਰ ਜਿੰਨੀ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਤਸਵੀਰ ਦਿਖਾਉਣ ਦੀ। ਤਾਂ ਇੱਕ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਟੈਂਟ ਜੋ ਨਜ਼ਰ ਆ ਰਿਹਾ ਹੈ, ਉਸ ਟੈਂਟ ਦੇ ਹੇਠਾਂ ਜਿੰਨੇ ਵੀ ਲੋਕ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਪਿਛਲੇ ਲਗਭਗ 4-5 ਦਿਨਾਂ ਤੋਂ ਲਗਾਤਾਰ ਹਰ ਇੱਕ ਜਿਹੜੀ ਸਮੱਗਰੀ ਹੈ, ਖਾਣ ਪੀਣ ਦਾ ਸਮਾਨ ਹੈ, ਉਹ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਾਉਣ ਦੇ ਲਈ ਇਹ ਸਾਰੇ ਜਿਹੜੇ ਵੀਰ ਨੇ ਉਹ ਪਹੁੰਚੇ ਹੋਏ ਨੇ।
ਠੀਕ ਹੈ
ਤਾਂ ਇੱਥੇ ਕੋਈ ਵੀ ਜਾਤ, ਧਰਮ ਜਾਂ ਵਰਗ ਉਸ ਨੂੰ ਪਿੱਛੇ ਰੱਖ ਕੇ ਇਨਸਾਨੀਅਤ ਦਾ ਜਿਹੜਾ ਫਰਜ਼ ਬਣਦਾ ਉਹ ਨਿਭਾਉਂਦੇ ਹੋਏ ਸਾਰੇ ਨਜ਼ਰ ਆ ਰਹੇ ਨੇ।
ਜੀ ਰਾਜੀਵ।
ਤਾਂ ਇਹ ਵੀ ਗੱਲ ਬਿਲਕੁਲ ਸਹੀ ਹੈ ਕਿ ਜੋ ਸਥਿਤੀ ਇਸ ਵਾਰ ਬਣੀ ਹੈ, ਅਜਿਹੀ ਸਥਿਤੀ ਨਾ ਤਾਂ 2023 ਦੇ ਵਿੱਚ ਨਜ਼ਰ ਆਈ ਔਰ 1988 ਦਾ ਬਾਰ-ਬਾਰ ਜ਼ਿਕਰ ਹੁੰਦਾ ਹੈ, ਉਸ ਵੇਲੇ ਵੀ ਐਸੇ ਹਾਲਾਤ ਜਿਹੜੇ ਆ ਉਹ ਨਜ਼ਰ ਨਹੀਂ ਆਏ ਸਨ। ਜੀ ਗੁਰਜੋਤ।
ਬਿਲਕੁਲ ਰਾਜੀਵ, ਬਹੁਤ ਬਹੁਤ ਸ਼ੁਕਰੀਆ ਔਰ ਬੀ ਸੇਫ। ਜਿਸ ਤਰੀਕੇ ਤੁਸੀਂ ਜ਼ਿਕਰ ਕੀਤਾ ਹੈ ਤਾਂ ਹਾਲਾਤ ਕਾਫੀ ਜ਼ਿਆਦਾ ਇਸ ਵੇਲੇ ਖਰਾਬ ਬਣੇ ਹੋਏ ਨੇ, ਪਰ ਲਗਾਤਾਰ ਸਾਡੀ ਟੀਮ, ਦੇਖੋ ਹਾਲਾਤ ਕੋਈ ਵੀ ਹੋਣ, ਪਰ ਲਗਾਤਾਰ News18 Punjab ਦੀ ਟੀਮ ਇੱਕ ਇੱਕ ਰਿਪੋਰਟ ਸਾਡੇ ਤੱਕ ਔਰ ਇੱਕ ਇੱਕ ਤਸਵੀਰ ਦੇ ਨਾਲ ਇਹ ਸਾਰੀ ਜਾਣਕਾਰੀ ਪਹੁੰਚਾ ਰਹੀ ਹੈ।